ਸੇਵਾ ਕਰਨੀ ਗਾਖੜੀ ਦਾ ਅਰਥ ਔਖੀ ਹੈ। ਕਿਉਂ ਭਾਈ? ਕਹਿੰਦੇ ਸੇਵਾ ਕਰਨੀ ਗੁਰੂ ਦੀ ਇੰਨੀ ਔਖੀ ਹੈ, ਸਿਰ ਦੇਣ ਦੇ ਬਰਾਬਰ ਹੈ। ਭਾਵ ਆਪਾ ਗਵਾਉਣਾ ਪੈਂਦਾ, ਸੇਵਾ ਕਰਕੇ ਆਪਾ ਗਵਾਉਣਾ ਪੈਂਦਾ, ਇਹ ਸਿਰ ਦੇਣ ਦੇ ਬਰਾਬਰ ਹੈ। ਦੋ ਕੰਮ ਔਖੇ ਨੇ ਗੁਰਮਤਿ ਵਿੱਚ, ਇੱਕ ਸੇਵਾ ਕਰਨੀ ਤੇ ਦੂਜਾ ਨਾਮ ਜਪਣਾ। ਸੌਖਾ ਨਹੀਂ ਹੈ। ਸੇਵਾ ਕਰਨੀ ਤੇ ਨਾਮ ਜਪਣਾ ਦੋ ਕੰਮ ਔਖੇ ਨੇ। ਇੱਕ ਮਹਾਰਾਜ ਕਹਿਣਗੇ ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੀਜੈ ਆਪ ਗਵਾਏ। ਤੇ ਦੂਜਾ ਮਹਾਰਾਜ ਕਹਿਣਗੇ ਭਾਈ ਸਭ ਤੋਂ ਔਖਾ ਕੰਮ ਹੈ ਨਾਮ ਜਪਣਾ। ਤੁਸੀਂ ਰੋਜ਼ ਪੜ੍ਹਦੇ ਹੋ ਆਸਾ ਮਹੱਲਾ ਪਹਿਲਾ, ਆਖਾਂ ਜੀਵਾਂ।